ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਨਗਰ ਮੋਗਾ ਵਿੱਚ ਵਿਖਾਉਣ ਜਾ ਰਹੇ ਹਾਂ। ਸੋ ਮਹਾਰਾਜਾ ਰਣਜੀਤ ਸਿੰਘ ਨਗਰ ਬਹੁਤ ਹੀ ਵਧੀਆ ਜਿਹੜੀ ਹੈ ਲੋਕੇਸ਼ਨ ਹੈਗੀ ਆ। ਦੋਨੇ ਹਾਈਵੇ ਲੁਧਿਆਣਾ ਫਿਰੋਜ਼ਪੁਰ ਰੋਡ ਔਰ ਕੋਟਕਪੂਰਾ ਬਾਈਪਾਸ ਬਿਲਕੁਲ ਨੇੜੇ ਲੱਗਦਾ। ਸੋ ਕੋਠੀ ਵੀ ਬਹੁਤ ਸੋਹਣੀ ਬਣੀ ਹੋਈ ਆ, ਬਿਲਕੁਲ ਫਰੈਸ਼ ਕੋਠੀ ਆ। ਡਬਲ ਸਟੋਰੀ ਇਹ ਕੋਠੀ ਬਣੀ ਹੋਈ ਆ। ਲਗਭਗ 6 ਮਰਲਿਆਂ ਤੋਂ ਪਲੱਸ ਇਹ ਜਗ੍ਹਾ ਹੈਗੀ ਆ ਜਿੱਥੇ ਕੋਠੀ ਬਣੀ ਆ। ਸੋ ਜੇਕਰ ਇਹਦੇ ਆਪਾਂ ਫਰੰਟ ਦੀ ਗੱਲ ਕਰੀਏ ਤਾਂ 20.6 ਇਹਦਾ ਫਰੰਟ ਆ ਤੇ 68 ਫੁੱਟ ਇਹਦੀ ਬੈਕ ਆ। ਟੋਟਲ 3 ਬੈੱਡਰੂਮ ਬਣੇ ਹੋਏ ਆ, 2 ਬਾਥਰੂਮ ਬਣੇ ਹੋਏ ਆ ਤੇ ਦੋ ਵੱਡੀਆਂ ਗੱਡੀਆਂ ਜਿਹੜੀਆਂ ਦੀ ਪਾਰਕਿੰਗ ਹੈਗੀ ਆ। ਨਕਸ਼ਾ ਪਾਸ ਆ, 2x4 ਦੀ ਟਾਇਲ ਲੱਗੀ ਹੋਈ ਆ, 20 ਫੁੱਟ ਜਿਹੜੀ ਆ ਗਲੀ ਆ, ਮੂੰਹ ਪਹਾੜ ਵੱਲ ਆ। ਤੇ ਆਜੋ ਫਿਰ ਕੋਠੀ ਨੂੰ ਵੇਖਦੇ ਆ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਆਪਾਂ ਗੱਲ ਕਰਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਨਗਰ ਮੋਗਾ ਦੇ ਵਿੱਚ ਬਣੀ ਕੋਠੀ ਜਿਹੜੀ 6 ਮਰਲਿਆਂ ਤੋਂ ਪਲੱਸ ਜਗ੍ਹਾ ਜਿਹਦੇ ਵਿੱਚ ਇਹ ਕੋਠੀ ਬਣੀ ਹੋਈ ਆ। ਦੋ ਵੱਡੀਆਂ ਗੱਡੀਆਂ ਦੀ ਪਾਰਕਿੰਗ ਜਿਹੜੀ ਆ ਹੈਗੀ ਆ ਇਸ ਕੋਠੀ ਦੇ ਵਿੱਚ। ਸੋ ਨਕਸ਼ਾ ਪਾਸ ਆ, 2x4 ਦੀ ਟਾਇਲ ਲੱਗੀ ਹੋਈ ਆ, 20 ਫੁੱਟ ਗਲੀ ਆ। ਤੇ ਇਸ ਵੇਲੇ ਆਪਾਂ ਵੇਖ ਰਹੇ ਆ ਮਹਾਰਾਜਾ ਰਣਜੀਤ ਸਿੰਘ ਨਗਰ ਦੇ ਵਿੱਚ ਬਣੀ ਹੋਈ ਕੋਠੀ। ਰਸੋਈ ਦੇ ਵਿੱਚ ਟਾਇਲਸ ਦਾ ਕੰਮ, ਸਿੰਕ ਦਾ ਕੰਮ ਹੋਇਆ ਵੀ ਆ, ਕਬੜ ਦਾ ਕੰਮ ਬਾਕੀ ਆ। ਸੋ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਹਮਣੇ ਵਾਸ਼ਰੂਮ ਆ। ਸੋ ਵਾਸ਼ਰੂਮ ਵੀ ਕੰਪਲੀਟ ਆ, ਬਹੁਤ ਸੋਹਣੀ ਟਾਇਲਸ ਦੇ ਨਾਲ ਟੂਟੀਆਂ ਜਿਹੜੀਆਂ ਬਹੁਤ ਸੋਹਣੀਆਂ ਜਿਹੜੀਆਂ ਲੱਗੀਆਂ ਹੋਈਆਂ। ਸੋ ਬਹੁਤ ਹੀ ਸੋਹਣੀ ਟਾਇਲਸ ਦਾ ਕੰਮ ਵੀ ਹੋਇਆ ਵੀ ਆ। ਔਰ ਇਹ ਬਾਥਰੂਮ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਹੁੰਦਾ ਹੈ, ਇੱਕ ਗੇਟ ਜਾਲ ਵਾਲੇ ਪਾਸੇ ਆ ਤੇ ਦੂਸਰਾ ਬੈੱਡਰੂਮ ਦੇ ਵਿੱਚ। ਸੋ ਸਾਰੀ ਕੋਠੀ ਦੇ ਵਿੱਚ 2x4 ਦੀ ਜਿਹੜੀ ਆ ਟਾਇਲ ਲੱਗੀ ਹੋਈ ਆ, 8.5 ਫੁੱਟ ਦੇ ਚੁਗਾਠਾਂ ਇਸ ਕੋਠੀ ਨੂੰ ਲੱਗੀਆਂ ਹੋਈਆਂ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਆ, ਪੀਓਪੀ ਦਾ ਕੰਮ, ਵਾਲ ਪੱਟੀ ਦਾ ਕੰਮ ਜਿਹੜਾ ਹੋਇਆ ਵੀ ਆ। ਇਹ ਸਾਹਮਣੇ ਜੇ ਤੁਸੀਂ ਵਾਸ਼ਰੂਮ ਅਟੈਚ ਕਰਨਾ ਤਾਂ ਵੀ ਹੋ ਸਕਦਾ, ਕਨੈਕਸ਼ਨ ਦਿੱਤਾ ਹੋਇਆ। ਜੇ ਪੂਜਾ ਰੂਮ ਬਣਾਉਣਾ ਜਾਂ ਸਟੋਰ ਬਣਾਉਣਾ, ਤੁਹਾਡੀ ਮਰਜ਼ੀ ਹੈ। ਸੋ ਜੇਕਰ ਵਾਟਰ ਵਰਕਸ ਦੀ ਸਪਲਾਈ, ਬਿਜਲੀ ਦਾ ਮੀਟਰ ਤੇ ਸੀਵਰੇਜ ਦਾ ਕਨੈਕਸ਼ਨ ਆਪਾਂ ਨੂੰ ਲੈਣਾ ਪੈਣਾ। ਨਕਸ਼ਾ ਪਾਸ ਆ, NOC ਦਾ ਕੋਈ ਚੱਕਰ ਨਹੀਂ। 20 ਫੁੱਟ ਗਲੀ ਆ ਤੇ ਆਜੋ ਦੇਖਦੇ ਆ ਆਪਾਂ ਫਸਟ ਫਲੋਰ। ਸੋ ਉੱਪਰ ਇੱਕ ਬੈੱਡਰੂਮ ਬਣਿਆ ਹੋਇਆ, ਬਹੁਤ ਹੀ ਸੋਹਣਾ ਵਾਸ਼ਰੂਮ ਬਣਿਆ ਹੋਇਆ, ਅੱਗੇ ਬਾਲਕੋਨੀ ਆ। ਸੋ ਐਲੀਵੇਸ਼ਨ ਜੀ ਬਹੁਤ ਵਧੀਆ ਇਸ ਕੋਠੀ ਦੇ ਤੇ ਲੋਕੇਸ਼ਨ ਵੀ ਬਹੁਤ ਸੋਹਣੀ ਆ। ਜੇਕਰ ਡਿਮਾਂਡ ਦੀ ਗੱਲ ਕਰੀਏ ਤਾਂ 35 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। 35 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਆ। ਇਹ ਆ ਉੱਪਰਲੇ ਬੈੱਡਰੂਮ ਦੇ ਨਾਲ ਜਿਹੜਾ ਵਾਸ਼ਰੂਮ ਬਣਿਆ ਹੋਇਆ ਅਟੈਚ ਆ। ਸੋ ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਵੀ ਹੈ ਇਸ ਕੋਠੀ ਦਾ। ਅਗਲੇ ਪਾਸੇ ਥੋੜ੍ਹਾ ਜਿਹਾ ਡਰੈਸਿੰਗ ਵਾਸਤੇ ਵੀ ਜਿਹੜੀ ਹੈ ਸਪੇਸ ਦਿੱਤੀ ਹੋਈ ਹੈ ਤੇ ਇੱਕ ਬੈੱਡਰੂਮ ਆ, ਬਾਕੀ ਕਾਫੀ ਖੁੱਲ੍ਹਾ ਡੁੱਲਾ ਵਿਹੜਾ ਹੈਗਾ ਤੇ ਅੱਗੇ ਬਾਲਕੋਨੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਲੋਕੇਸ਼ਨ ਆ ਮਹਾਰਾਜਾ ਰਣਜੀਤ ਸਿੰਘ ਨਗਰ, ਦੋਨੇ ਹਾਈਵੇ ਜਿਹੜੇ ਆ ਨੇੜੇ ਲੱਗਦੇ ਆ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ ਤੇ ਇਹਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਤੇ ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਆਪਾਂ ਫ੍ਰੀ ਆਫ ਕਾਸਟ ਕਰਦੇ ਹਾਂ, ਸੋ ਤੁਹਾਨੂੰ ਪਤਾ ਹੀ ਹੈ। ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।